ਤੋਂ ਲੈ ਕੇ 12th ਤੱਕ ਹਰੇਕ ਸਬਜੈਕਟ ਦੇ ਸਾਡੇ ਕੋਲ ਬੱਚੇ ਆਉਂਦੇ। ਇਹਦੇ ਵਿੱਚ ਹੈਗੇ ਨੇ ਸਾਇੰਸ, ਮੈਥ, ਇੰਗਲਿਸ਼, ਵੱਡੀਆਂ ਕਲਾਸਿਸ।
ਕਰਦੇ ਆ ਵੀ ਜਿਹੜੀ ਤੁਸੀਂ ਟਿਊਸ਼ਨ ਕਲਾਸਿਸ ਜਿਹੜੀਆਂ ਤੁਸੀਂ ਕੀਤੀਆਂ ਨੇ, ਕਿਹੜੀ ਕਲਾਸ ਤੋਂ ਸਟਾਰਟ ਕਰਦੇ ਹੋ ਤੇ ਕਿਹੜੇ ਤੁਹਾਡੇ ਸਬਜੈਕਟ ਨੇ ਜਿਹੜੇ ਮੇਨ ਤੁਸੀਂ ਜਿਹੜੇ ਪੜ੍ਹਾ ਰਹੇ ਹੋ?
ਸਾਡੀਆਂ ਅੱਡ-ਅੱਡ ਕਲਾਸਿਸ ਲੱਗਦੀਆਂ ਨੇ। ਇੱਕ ਤਾਂ ਇਹ ਆ ਕਿ ਅਸੀਂ ਫੈਮਿਲੀ ਮੈਂਬਰਸ ਹਾਂ ਪੜ੍ਹਾਉਣ ਵਾਲੇ ਸਾਰੇ, ਤਾਂ ਅਸੀਂ ਡਿਸਕਸ ਕਰਦੇ ਰਹਿੰਦੇ ਹਾਂ ਕਿ ਹੁਣ ਬੱਚਾ ਕਿਹੜੇ ਬੱਚੇ ਨੂੰ ਕਿਹੜੇ ਸਬਜੈਕਟ 'ਚ ਮਤਲਬ ਉਹਨੂੰ ਵੀਕਨੈਸ ਮਹਿਸੂਸ ਹੋ ਰਹੀ ਆ ਤੇ ਉਹ ਸਬਜੈਕਟ ਤੇ ਅਸੀਂ ਥੋੜ੍ਹਾ ਜ਼ਿਆਦਾ ਜ਼ੋਰ ਦਿੰਦੇ ਹਾਂ, ਤੇ ਤਾਂ ਕਰਕੇ ਸਾਡੇ ਰਿਜ਼ਲਟ ਬਹੁਤ ਹੀ ਵਧੀਆ ਆ ਰਹੇ ਨੇ। ਇਹੀ ਰੀਜ਼ਨ ਆ। ਅਸੀਂ ਉਹਨਾਂ ਤੇ ਮਤਲਬ ਟਾਈਮ ਬਹੁਤ ਸਪੈਂਡ ਕਰਦੇ ਹਾਂ ਕਿ ਕਿਹੜੇ ਇਕੱਲੇ ਇਕੱਲੇ ਬੱਚੇ ਬਾਰੇ ਡਿਸਕਸ਼ਨ ਹੁੰਦੀ ਆ ਸਾਡੇ ਨਾਲ। ਅਸੀਂ ਸੈਂਟੀਨਲ ਇੰਟਰਨੈਸ਼ਨਲ ਸਕੂਲ 'ਚ ਇਹ ਪੇਪਰ ਲੈ ਰਹੇ ਹਾਂ। ਇਹਦੀ ਰਜਿਸਟ੍ਰੇਸ਼ਨ 20 ਤਰੀਕ ਤੱਕ ਚੱਲਣੀ ਆ ਤੇ 24, 25, 30 ਦਸੰਬਰ ਨੂੰ ਇਹ ਪੇਪਰ ਹੋਣੇ। ਮੈਂ ਆਪ ਖੁਦ 24 ਘੰਟੇ ਬੱਚਿਆਂ ਲਈ ਅਵੇਲੇਬਲ ਆ, ਚਾਹੇ ਰਾਤ ਦੇ 2 ਵਜੇ ਨੇ, ਚਾਹੇ 5 ਵਜੇ, ਚਾਹੇ 10 ਵਜੇ, ਜਦੋਂ ਮਰਜ਼ੀ ਮੈਨੂੰ ਬੱਚਾ ਫੋਨ ਕਰ ਸਕਦਾ। ਉਹਨੂੰ ਕੋਈ ਮੋਰਲ ਸਪੋਰਟ ਚਾਹੀਦੀ ਆ ਜਾਂ ਉਹਨੂੰ ਕੋਈ ਪੜ੍ਹਨ 'ਚ ਪ੍ਰੋਬਲਮ ਲੱਗ ਰਹੀ ਹੈ, ਕੁਐਸਚਨ ਨਹੀਂ ਸਮਝ ਲੱਗ ਰਿਹਾ, ਜਦੋਂ ਮਰਜ਼ੀ। ਦੇਖੋ, ਪੇਪਰ ਨੇੜੇ ਆ ਜਾਂਦੇ ਨੇ, ਬੱਚਿਆਂ 'ਚ ਇੱਕ ਤਾਂ ਸਿਲੇਬਸ ਦੀ ਟੈਨਸ਼ਨ ਹੁੰਦੀ ਆ, ਰਿਵੀਜ਼ਨ ਦੀ ਟੈਨਸ਼ਨ ਹੁੰਦੀ ਆ, ਬਹੁਤ ਚੀਜ਼ਾਂ ਹੋ ਜਾਂਦੀਆਂ ਨੇ। ਉੱਥੇ ਨਾ ਮਤਲਬ ਹੁਣ ਥਕਾਵਟ ਭੁੱਲਣੀ ਪੈਂਦੀ ਆ ਸਾਰਿਆਂ ਨੂੰ, ਵੀ ਥੱਕਣਾ ਕੀ ਹੁੰਦਾ ਇਹ ਤਾਂ ਭੁੱਲਣਾ ਹੀ ਪੈਂਦਾ, ਤਾਂ ਕਿਤੇ ਜਾ ਕੇ ਬੱਚਿਆਂ ਨੂੰ ਆਪਾਂ ਸਮੂਥਲੀ ਉੱਥੇ ਤੱਕ ਲਿਜਾ ਸਕਦੇ ਹੁੰਦੇ ਆ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦਾ, ਹੁਣ ਮੈਂ ਵੈਸੇ ਅਨਾਉਂਸ ਵੀ ਕਰਨਾ ਇੱਥੇ, ਹੁਣ ਸਾਡਾ ਜਿਹੜਾ ਇੰਸਟੀਚਿਊਟ ਹੈਗਾ ਸਵੇਰੇ 5:30 ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਖੁੱਲ੍ਹਾ ਹੋਇਆ ਕਰੂ। ਸਿਲੇਬਸ ਇੱਕ ਸਾਲ ਦਾ ਬਣਾਇਆ, ਉਹ ਇਹ ਸੋਚ ਕੇ ਬਣਾਇਆ ਕਿ ਬੱਚਾ ਪੂਰਾ ਇੱਕ ਸਾਲ ਉਹਨੂੰ ਪੜ੍ਹੇ ਤਾਂ ਉਹ 100 ਮਾਰਕਸ ਸਕੋਰ ਕਰਦਾ ਹੈ ਨਾ। ਬਸ ਇਹ ਹੁੰਦਾ ਜਿਹੜੇ ਬੱਚੇ ਲੇਟ ਲੱਗਦੇ ਨੇ, ਉਹਨਾਂ ਨੂੰ ਮਿਹਨਤ ਉਨੀ ਓ ਜ਼ਿਆਦਾ ਕਰਨੀ ਪੈਂਦੀ ਆ।
ਬੱਚੇ ਆ ਸਕਦੇ ਨੇ। ਇੱਕ ਹਲੇ ਉਹਨਾਂ ਕੋਲ 1.5 ਮੰਥ ਹਲੇ ਵੀ ਹੈ। ਹਲੇ ਵੀ ਜਿਹੜੇ ਬੱਚੇ ਲੱਗਦਾ ਆ ਇੰਪਰੂਵ ਕਰ ਸਕਦੇ ਆ, ਚਾਹੇ ਜੋ ਨਹੀਂ ਪਾਸ ਹੋ ਰਹੇ ਹਲੇ, ਤਾਂ ਉਹ ਪਾਸ ਵਧੀਆ ਨੰਬਰ ਨਾਲ ਹੋ ਸਕਦੇ ਨੇ, ਵਧੀਆ ਮਤਲਬ 60 70 ਤੱਕ ਜਾ ਸਕਦੇ ਨੇ। ਜਿਹੜੇ 60 70 ਤੇ ਹੈਗੇ ਨੇ, ਉਹ ਹੋਰ ਵੀ ਅੱਗੇ ਇੰਪਰੂਵ ਕਰ ਸਕਦੇ ਨੇ। ਡੇਢ ਮਹੀਨਾ ਵੀ ਬਹੁਤ ਹੁੰਦਾ ਜੇ ਆਪਾਂ ਸੋਚਿਆ ਜਾਵੇ।
Desh Duniya ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਕੁਆਂਟਮ, ਜਿਹੜਾ ਹੈਗਾ ਰਾਮਾ ਮੰਡੀ ਸਮਰਾਲਾ ਵਿੱਚ। ਇਸ ਸੰਬੰਧੀ ਅਸੀਂ ਗੱਲਬਾਤ ਕਰਾਂਗੇ ਇੱਥੇ ਦੇ ਮੈਨੇਜਿੰਗ ਡਾਇਰੈਕਟਰ ਨੇ ਜੋ ਨਵਜੋਤ ਜੀ, ਉਹ ਸਾਨੂੰ ਜਾਣਕਾਰੀ ਦੇਣਗੇ ਇਸ ਜੋ ਕੁਆਂਟਮ ਇੰਸਟੀਚਿਊਟ ਚੱਲ ਰਿਹਾ ਸਮਰਾਲਾ ਵਿੱਚ, ਉਸ ਸੰਬੰਧੀ। ਸਵਾਗਤ ਸਰ ਤੁਹਾਡਾ।
Thank you sir.
Sir, ਪਹਿਲਾਂ ਤਾਂ ਕੁਆਂਟਮ ਬਾਰੇ ਆਪਾਂ ਜਾਣਕਾਰੀ ਲਈਏ, ਕੀ ਹੈਗਾ ਜੀ, ਕੀ ਇੰਸਟੀਚਿਊਟ, ਕੀ ਕੀ ਕਰਾ ਰਹੇ ਹੋ ਤੁਸੀਂ?
ਸਰ, ਕੁਆਂਟਮ ਅਸੀਂ 2015 ਚ ਸ਼ੁਰੂ ਕੀਤਾ ਸੀਗਾ। ਪਹਿਲਾਂ ਸਿਰਫ ਟਿਊਸ਼ਨ ਕਲਾਸਿਸ ਅਸੀਂ ਪ੍ਰੋਵਾਈਡ ਕਰਦੇ ਸੀਗੇ 12th ਤੱਕ, ਪਰ ਉਸ ਤੋਂ ਬਾਅਦ ਹੌਲੀ ਹੌਲੀ ਅਸੀਂ ਹੋਰ ਕੋਰਸਿਸ ਐਡ ਕੀਤੇ, ਕੰਪਿਊਟਰ ਦਾ, ਫਿਰ ਅਕਾਊਂਟਸ, ਟੈਲੀ, ਉਸ ਤੋਂ ਬਾਅਦ ਸਪੋਕਨ, ਆਇਲਸ, ਤੇ ਹੁਣ ਅਸੀਂ ਨਾਲ ਦੀ ਨਾਲ ਸਕਿੱਲ ਡਿਵੈਲਪਮੈਂਟ ਕੋਰਸ ਸਟਿਚਿੰਗ ਦਾ ਤੇ ਬਿਊਟੀ ਕਲਚਰ ਵੀ ਸਟਾਰਟ ਕੀਤਾ।
ਤਾਂ ਗੱਲ ਕਰੀਏ ਕੁਛ, ਮੈਂ ਜਦੋਂ ਅੰਦਰ ਐਂਟਰ ਹੋਇਆ ਤੇ ਰਿਜ਼ਲਟ ਵਧੀਆ ਦੇਖੇ ਨੇ ਮੈਂ ਬੱਚਿਆਂ ਦੇ। ਕਿੱਦਾਂ ਤੁਸੀਂ ਸਿੱਖਿਆ ਦਿੰਦੇ ਹੋ, ਕਿਹੜੀ ਕਲਾਸ ਤੋਂ ਲੈ ਕੇ ਕੀ ਹੈਗਾ ਤੁਹਾਡਾ ਹੁੰਦਾ ਹੈਗਾ?
ਰਿਜ਼ਲਟ ਤਾਂ ਸਰ ਸਾਡੇ ਬਹੁਤ ਬਹੁਤ ਹੀ ਵਧੀਆ ਆ ਰਹੇ ਨੇ। ਲੋਕਡਾਊਨ ਕਰਕੇ ਵਿੱਚ ਥੋੜਾ ਜਿਹਾ ਗੈਪ ਪਿਆ ਆ, ਤੇ ਜਿੰਨੀ ਵਾਰ ਵੀ ਪੇਪਰ ਬੋਰਡ ਦੇ ਹੋ ਰਹੇ ਨੇ 2015 ਤੋਂ ਬਾਅਦ, ਸਾਡਾ ਬਹੁਤ ਵਧੀਆ ਰਿਜ਼ਲਟ ਆ ਰਿਹਾ। ਇਹਦਾ ਰੀਜ਼ਨ ਇੱਕ ਤਾਂ ਇਹ ਆ ਕਿ ਮੈਂ ਟੀਚਰ ਹੀ ਬਣਨਾ ਸੀ ਸ਼ੁਰੂ ਤੋਂ ਹੀ, ਤੇ ਉਹਦੇ ਕਰਕੇ ਮੇਰਾ ਸ਼ੌਂਕ ਆ ਬੱਚਿਆਂ ਨੂੰ ਵਧੀਆ ਪੜ੍ਹਾਉਣ ਵਾਸਤੇ ਅਸੀਂ ਕੁਝ ਵੀ ਕਰਦੇ ਹਾਂ, ਚਾਹੇ ਉਹਨਾਂ ਨੂੰ ਐਕਸਟਰਾ ਟਾਈਮ ਦੇਣਾ ਹੋਵੇ, ਚਾਹੇ ਉਹਨਾਂ ਨੂੰ ਕੋਈ ਟੈਸਟ ਸੀਰੀਜ਼ ਉਹਨਾਂ ਵਾਸਤੇ ਬਣਾਉਣੀ ਹੋਵੇ, ਨੋਟਸ ਬਣਾ ਕੇ ਦੇਣੇ ਹੋਣ, ਜਿਵੇਂ ਵੀ ਆ ਉਹਨਾਂ ਨੂੰ ਕਰਦੇ ਹਾਂ ਅਸੀਂ, ਦਿੰਦੇ ਹਾਂ ਉਹਨਾਂ ਨੂੰ, ਪ੍ਰੋਵਾਈਡ ਕਰਦੇ ਹਾਂ ਜੋ ਵੀ ਉਹਨਾਂ ਨੂੰ ਚਾਹੀਦਾ ਹੁੰਦਾ। ਤੇ ਬੱਚੇ ਜਿਹੜੇ ਆਉਂਦੇ ਨੇ ਉਹ ਬਹੁਤ ਜ਼ਿਆਦਾ ਇੰਪਰੂਵ ਕਰਦੇ ਨੇ ਇੱਥੇ ਆ ਕੇ ਸਾਡੇ ਕੋਲ।
ਨਹੀਂ, ਉਹ ਤਾਂ ਜੋ ਆਪਾਂ ਗੱਲ ਦੇਖਦੇ ਹਾਂ, ਰਿਜ਼ਲਟ ਤੋਂ ਹੀ ਤੁਹਾਡੇ ਜਿਹੜੇ ਲੱਗੇ ਨੇ ਹੋਰਡਿੰਗ ਵਗੈਰਾ, ਉਹਨਾਂ ਤੋਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਰਿਜ਼ਲਟ ਜਿਹੜਾ ਕੁਆਂਟਮ ਦਾ ਵੀ 99% ਅਬਾਵ ਹੀ ਚੱਲ ਰਿਹਾ। ਗੱਲ ਹੁਣ ਆਪਾਂ ਕਰਦੇ ਹਾਂ ਵੀ ਜਿਹੜੀ ਤੁਸੀਂ ਟਿਊਸ਼ਨ ਕਲਾਸਿਸ ਜਿਹੜੀਆਂ ਤੁਸੀਂ ਕੀਤੀਆਂ ਨੇ, ਕਿਹੜੀ ਕਲਾਸ ਤੋਂ ਸਟਾਰਟ ਕਰਦੇ ਹੋ ਤੇ ਕਿਹੜੇ ਤੁਹਾਡੇ ਸਬਜੈਕਟ ਨੇ ਜਿਹੜੇ ਮੇਨ ਤੁਸੀਂ ਜਿਹੜੇ ਪੜ੍ਹਾ ਰਹੇ ਹੋ?
ਸਰ, ਅਸੀਂ ਸਾਡਾ ਜਿਹੜਾ ਬੜੇ ਬੈਚਸ ਹੈਗੇ ਨੇ, ਉਹ ਹੈਗੇ ਨੇ 9th to 12th। ਉਹ ਤੋਂ ਛੋਟੀਆਂ ਕਲਾਸਿਸ ਹੈਗੀਆਂ ਨੇ, ਉਹਦੇ ਵਾਸਤੇ ਵੀ ਅਸੀਂ ਸੈਪਰੇਟ ਬੈਚਸ ਬਣਾਏ ਹੋਏ ਨੇ। ਮਤਲਬ ਇੱਥੇ ਬੱਚੇ ਹੁਣ ਸਾਡੇ ਕੋਲ ਫਸਟ ਤੋਂ ਆਉਣੇ ਸ਼ੁਰੂ ਹੋ ਰਹੇ ਨੇ। ਫਸਟ ਤੋਂ ਲੈ ਕੇ 12th ਤੱਕ ਹਰੇਕ ਸਬਜੈਕਟ ਦੇ ਸਾਡੇ ਕੋਲ ਬੱਚੇ ਆਉਂਦੇ ਨੇ। ਜ਼ਿਆਦਾਤਰ ਇਹਦੇ ਵਿੱਚ ਹੈਗੇ ਨੇ ਸਾਇੰਸ, ਮੈਥ, ਇੰਗਲਿਸ਼, ਵੱਡੀਆਂ ਕਲਾਸਿਸ ਦੇ।
ਇੱਕ ਨੌਲੇਜ ਹੋਰ ਸਾਂਝੀ ਕਰ ਦਿਓ ਵੀ ਜਿਹੜੇ ਆਪਣੇ ਕੋਲ ਬੱਚੇ ਆ ਰਹੇ ਨੇ, ਸੀਬੀਐਸਸੀ ਬੋਰਡ ਤੇ ਜਾਂ ਪੰਜਾਬ ਜਿਹੜਾ ਸਕੂਲ ਬੋਰਡ, ਸਾਰੇ ਹੀ ਆਉਂਦੇ ਨੇ ਜਾਂ ਕੋਈ ਇੱਕੋ ਹੀ ਬੋਰਡ ਤੁਸੀਂ ਰੱਖਿਆ ਹੋਇਆ ਵੀ ਜਿਹੜਾ ਹੈਗਾ?
ਨਹੀਂ ਸਰ, ਸਾਰੇ ਹੀ ਬੋਰਡ ਦੇ ਆਉਂਦੇ ਨੇ। ਪੰਜਾਬ ਬੋਰਡ, ਸੀਬੀਐਸਈ ਦਾ ਬਿਲਕੁਲ ਹੀ ਸਿਲੇਬਸ ਸੇਮ ਆ। ਵਰਡ ਟੂ ਵਰਡ ਤੁਸੀਂ ਸਿਲੇਬਸ ਮੈਚ ਕਰਕੇ ਦੇਖੋ, ਬੁੱਕਸ ਵੀ ਸੇਮ ਨੇ, ਕੋਈ ਫਰਕ ਨਹੀਂ ਹੈ, ਸਿਰਫ ਪੇਪਰ 'ਚ ਫਰਕ ਹੁੰਦਾ ਥੋੜਾ ਜਿਹਾ। ਆਈਸੀਐਸਈ ਦੇ ਵੀ ਬੱਚੇ ਹੈਗੇ ਨੇ, ਉਹਨਾਂ ਦੇ ਵੀ ਬੈਚਸ ਸਾਡੇ ਕੋਲ ਚੱਲਦੇ ਹੁੰਦੇ ਨੇ। ਆਈਸੀਐਸਈ ਦੇ ਬੱਚੇ ਸਾਡੇ ਅਸੀਂ ਥੋੜੇ ਘੱਟ ਲੈਂਦੇ ਆ ਕਿਉਂਕਿ ਸਾਡੇ ਟਾਈਮਿੰਗ ਦੀ ਐਡਜਸਟਮੈਂਟ ਘੱਟ ਹੁੰਦੀ ਆ, ਪਰ ਬੋਰਡ ਸਾਡੇ ਕੋਲ ਸਾਰੇ ਆਉਂਦੇ ਨੇ।
ਜਿਵੇਂ ਦੇਖਿਆ ਜਾਂਦਾ ਤੁਸੀਂ ਸਾਇੰਸ ਦੇ ਵਿੱਚ ਜਾਂ ਮੈਥ ਦੇ ਵਿੱਚ, ਤੁਹਾਡੇ ਫਿਜ਼ਿਕਸ ਦੇ ਵਿੱਚ ਤੁਹਾਡੇ ਜਿਹੜੇ ਰਿਜ਼ਲਟ ਨੇ ਕਾਫੀ ਉੱਪਰ, ਇਹ ਸਪੈਸ਼ਲ ਤੌਰ ਤੇ ਤੁਸੀਂ ਕਰਾਉਂਦੇ ਨੇ ਜਾਂ ਕਿੱਦਾਂ ਹੈਗਾ ਇਹ?
ਸਰ, ਸਾਡੀਆਂ ਅੱਡ-ਅੱਡ ਕਲਾਸਿਸ ਲੱਗਦੀਆਂ ਨੇ। ਇੱਕ ਤਾਂ ਇਹ ਆ ਕਿ ਅਸੀਂ ਫੈਮਿਲੀ ਮੈਂਬਰਸ ਆ ਪੜਾਉਣ ਵਾਲੇ ਸਾਰੇ, ਤਾਂ ਅਸੀਂ ਡਿਸਕਸ ਕਰਦੇ ਰਹਿੰਦੇ ਆ ਕਿ ਹੁਣ ਬੱਚਾ ਕਿਹੜੇ ਬੱਚੇ ਨੂੰ ਕਿਹੜੇ ਸਬਜੈਕਟ 'ਚ ਮਤਲਬ ਉਹਨੂੰ ਵੀਕਨੈਸ ਮਹਿਸੂਸ ਹੋ ਰਹੀ ਆ, ਤੇ ਉਹ ਸਬਜੈਕਟ ਤੇ ਅਸੀਂ ਥੋੜਾ ਜ਼ਿਆਦਾ ਜ਼ੋਰ ਦਿੰਦੇ ਆ, ਤੇ ਤਾਂ ਕਰਕੇ ਸਾਡੇ ਰਿਜ਼ਲਟ ਬਹੁਤ ਹੀ ਵਧੀਆ ਆ ਰਹੇ ਨੇ। ਇਹੀ ਰੀਜ਼ਨ ਆ। ਅਸੀਂ ਉਹਨਾਂ ਤੇ ਮਤਲਬ ਟਾਈਮ ਬਹੁਤ ਸਪੈਂਡ ਕਰਦੇ ਆ ਕਿ ਕਿਹੜੇ ਇਕੱਲੇ ਇਕੱਲੇ ਬੱਚੇ ਬਾਰੇ ਡਿਸਕਸ਼ਨ ਹੁੰਦੀ ਆ ਸਾਡੇ ਨਾਲ, ਤਾਂ ਕਰਕੇ ਮਤਲਬ ਸਾਡਾ ਰਿਜ਼ਲਟ ਜਿਹੜਾ ਹੈਗਾ ਹਰੇਕ ਸਬਜੈਕਟ ਵਿੱਚ ਆਲਮੋਸਟ ਵਧੀਆ ਹੀ ਹੁੰਦਾ।
ਜੇ ਆਪਾਂ ਹੁਣ ਗੱਲ ਕਰੀਏ ਜਿਹੜੇ ਵੀਕ ਸਟੂਡੈਂਟ ਨੇ, ਪਕੜ ਕਰਦੇ ਹੋ ਤੁਸੀਂ ਉਹਨਾਂ ਦੀ?
ਹਾਂਜੀ ਹਾਂਜੀ।
ਵੱਖ-ਵੱਖ ਸਕੂਲਾਂ ਤੋਂ ਆਉਂਦੇ ਨੇ?
ਹਾਂਜੀ।
ਕਿੱਦਾਂ ਸਿਖਲਾਈ ਦਿੰਦੇ ਉਹਨਾਂ ਨੂੰ? ਕੀ ਹੈਗਾ ਜਿਹੜਾ ਮੇਨ, ਕੀ ਕਹਿਣਾ ਚਾਹੋਗੇ ਜੇ ਹੋਰ ਵੀ ਜਿਹੜੇ ਬੱਚੇ ਤੁਹਾਡੇ ਕੋਲ ਆਉਣਾ ਚਾਹੁੰਦੇ ਨੇ, ਵੀਕ ਨੇ ਆਪਣੇ ਏਰੀਏ ਦੇ, ਆਪਣੇ ਸਮਰਾਲੇ ਦੇ?
ਦੇਖੋ ਸਰ, ਜਿਹੜੇ ਤਾਂ ਹੁੰਦੇ ਨੇ ਇੰਟੈਲੀਜੈਂਟ, ਇੰਟੈਲੀਜੈਂਟ ਮੇਰੇ ਕਹਿਣ ਦਾ ਮਤਲਬ ਜਿਹੜੇ ਵਧੀਆ ਮਾਰਕਸ ਲੈ ਕੇ ਆਉਂਦੇ ਨੇ ਬੱਚੇ, ਜਿਨ੍ਹਾਂ ਨੂੰ ਯਾਦ ਛੇਤੀ ਹੋ ਜਾਂਦਾ, ਉਹਨਾਂ ਵਾਸਤੇ ਅੱਡ ਮਿਹਨਤ ਕਰਨੀ ਪੈਂਦੀ ਆ। ਉਹਨਾਂ ਵਾਸਤੇ ਅਲੱਗ-ਅਲੱਗ ਕੁਐਸਚਨਸ ਲੱਭਣੇ ਪੈਂਦੇ ਨੇ, ਬਣਾਉਣੇ ਪੈਂਦੇ ਨੇ, ਤਾਂ ਕਿ ਉਹਨਾਂ ਨੂੰ 100 ਮਾਰਕਸ ਤੱਕ ਲਿਜਾ ਸਕੀਏ। ਜਿਹੜੇ ਹੁੰਦੇ ਨੇ ਵੀਕ ਸਟੂਡੈਂਟਸ, ਜਿਵੇਂ ਕਿ ਹੁਣ ਕੋਈ ਬੱਚਾ ਔਖਾ ਹੀ ਪਾਸ ਹੋ ਰਿਹਾ ਜਾਂ 50% ਤੱਕ, ਉਹਦੇ ਤੇ ਅਲੱਗ ਮਿਹਨਤ ਕਰਨੀ ਪੈਂਦੀ ਹੈ। ਪਹਿਲਾਂ ਉਹਨੂੰ ਦੇਖਣਾ ਪੈਂਦਾ ਵੀ ਉਹਦੀ ਪ੍ਰੋਬਲਮ ਕੀ ਆ। ਹੁਣ ਕਈ ਵਾਰ ਬੱਚੇ ਲੋਕਡਾਊਨ ਤੋਂ ਬਾਅਦ ਖਾਸ ਕਰ ਜਦੋਂ ਆਏ 9th 10th ਦੇ ਵਿੱਚ, ਉਹਨਾਂ ਨੂੰ ਅਸੀਂ ਪਲੱਸ ਮਾਈਨਸ ਤੋਂ ਸ਼ੁਰੂ ਕਰਾਇਆ। ਪਲੱਸ ਮਾਈਨਸ ਦੇ 50 50, 100 100 ਸਮ ਦੇ ਕੇ ਫਿਰ ਡਿਵੀਜ਼ਨ, ਮਲਟੀਪਲੀਕੇਸ਼ਨ, ਇਹ ਮਤਲਬ ਇਹ ਦੇਖਣਾ ਪੈਂਦਾ ਕਿ ਬੱਚੇ ਦੀ ਪ੍ਰੋਬਲਮ ਹੈ ਕਿੱਥੇ। ਕਈ ਵਾਰ ਬੱਚਾ ਹੁੰਦਾ ਆ, ਕੁਐਸਚਨ ਦੇਖ ਕੇ ਬਸ ਉਹ ਸੁੰਨੇ ਹੋ ਜਾਂਦਾ ਵੀ ਹੁਣ ਇਹ ਮੈਂ ਹੁਣ ਕੀ ਕਰਾਂ ਇਹਦਾ, ਹੈਨਾ? ਉਹਨੂੰ ਉਸ ਤਰੀਕੇ ਨਾਲ ਗਾਈਡ ਕਰਨਾ ਪੈਂਦਾ। ਕਈਆਂ ਨੂੰ ਯਾਦ ਰੱਖਣ 'ਚ ਪ੍ਰੋਬਲਮ ਆਉਂਦੀ, ਉਹਨਾਂ ਨੂੰ ਥੋੜਾ ਥੋੜਾ ਕਰਕੇ ਯਾਦ ਕਰਾਉਣਾ ਪੈਂਦਾ। ਮਤਲਬ ਅੱਡ ਅੱਡ ਸਟ੍ਰੈਟਜੀ ਹਰੇਕ ਬੱਚੇ ਲਈ ਯੂਜ਼ ਹੁੰਦੀ ਆ।
ਜੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਤੁਸੀਂ ਇੱਕ ਜਿਹੜਾ ਰਿਜ਼ਲਟ ਵਧੀਆ ਲੈ ਕੇ ਆਉਂਦੇ ਹੋ ਨਾ, ਦੂਜਾ ਹੋਰ ਜਿਹੜੇ ਤੁਸੀਂ ਇੱਕ ਐਗਜ਼ਾਮ ਵੀ ਰੱਖੇ ਨੇ ਕੋਈ ਪ੍ਰੀ ਬੋਰਡ ਦੇ ਜਿਹੜੇ ਹੈਗੇ ਆ ਆਉਣ ਵਾਲੀਆਂ ਡੇਟਾਂ ਦੇ ਵਿੱਚ, ਮੈਂ ਪੜ੍ਹ ਰਿਹਾ ਸੀਗਾ ਤੁਹਾਡੇ ਜਦੋਂ ਅੰਦਰ ਆਇਆ, ਉਹ ਕੀ ਹੈਗਾ ਜੀ ਐਗਜ਼ਾਮ ਜਿਹੜੇ ਰੱਖੇ?
ਸਰ, ਉਹ ਬੋਰਡ ਰਿਐਲਿਟੀ ਐਗਜ਼ਾਮੀਨੇਸ਼ਨ ਅਸੀਂ ਸ਼ੁਰੂ ਕੀਤੇ ਸੀਗੇ 3-4 ਸਾਲ ਪਹਿਲਾਂ। ਪਹਿਲਾਂ ਇਹਦੇ 'ਚ ਕੀ ਹੁੰਦਾ ਹੈ ਕਿ ਜੋ ਵੀ ਮਾਹੌਲ ਬੋਰਡ ਦਾ ਹੁੰਦਾ ਆ, ਉਹੀ ਸਾਰਾ ਕੁਝ ਅਸੀਂ ਪ੍ਰੋਵਾਈਡ ਕਰਦੇ ਹਾਂ, ਚਾਹੇ ਉਹ ਆਨਸਰ ਸ਼ੀਟਸ ਹੋਣ, ਕੁਐਸਚਨ ਪੇਪਰ ਦਾ ਸਟਾਈਲ, ਕੁਐਸਚਨ ਪੇਪਰ ਦੀ ਡਿਫਿਕਲਟੀ, ਉਹਦਾ ਪੈਟਰਨ, ਬਿਲਕੁਲ ਹੀ ਜਿਹੜੇ ਵੀ ਬੋਰਡ ਦਾ ਬੱਚਾ ਹੈਗਾ ਆ, ਉਹਨੂੰ ਉਹੀ ਬੋਰਡ ਦੇ ਅਕੋਰਡਿੰਗ ਅਸੀਂ ਪੇਪਰ ਦਿੰਦੇ ਹਾਂ।
ਉੱਥੇ ਹੁਣ ਕੀ ਆ, ਜਿਵੇਂ ਅਸੀਂ ਕੋਈ ਸਕੂਲ ਬੁੱਕ ਕਰਦੇ ਹੁੰਦੇ ਆ, ਉਹ ਸਕੂਲ ਦੇ ਵਿੱਚ ਸੰਡੇਜ਼ ਨੂੰ ਪੇਪਰ ਹੁੰਦੇ ਨੇ ਜ਼ਿਆਦਾਤਰ ਇਹ। ਉੱਥੇ ਸਟਾਫ ਜਿਹੜਾ ਹੁੰਦਾ ਉਹ ਵੀ ਇੰਸਟੀਚਿਊਟ ਦਾ ਨਹੀਂ ਹੁੰਦਾ ਹੈਗਾ, ਕਿਉਂਕਿ ਸਾਡੇ ਬੱਚੇ ਜਿਵੇਂ ਹੁੰਦਾ ਨਾ, ਸਾਨੂੰ ਜੇ ਟੀਚਰ ਵੀ ਬਾਹਰੋਂ ਹੋਵੇ ਤਾਂ ਵਧੀਆ ਹੁੰਦਾ। ਉੱਥੇ ਜਿਹੋ ਜਿਹਾ ਵੀ ਮਾਹੌਲ ਬੋਰਡ ਦੇ ਐਗਜ਼ਾਮ 'ਚ ਹੁੰਦਾ, ਟੈਨਸ਼ਨ ਵਾਲਾ ਮਾਹੌਲ ਹੁੰਦਾ, ਉਹ ਅਸੀਂ ਕ੍ਰੀਏਟ ਕਰਦੇ ਹਾਂ ਤਾਂ ਕਿ ਬੱਚੇ ਨੂੰ ਪਤਾ ਲੱਗੇ ਵੀ ਜਦੋਂ ਮੈਂ ਉੱਥੇ ਜਾਊਂਗਾ ਤਾਂ ਮਤਲਬ ਉੱਥੇ ਮੇਰੀ ਪਰਫਾਰਮੈਂਸ ਕਿਹੋ ਜਿਹੀ ਹੋਊਗੀ ਬੋਰਡ 'ਚ। ਕਈ ਵਾਰ ਬੱਚਾ ਹੁੰਦਾ ਕਿ ਕਲਾਸ 'ਚ ਵਧੀਆ ਕਰੀ ਜਾਂਦਾ ਹੁੰਦਾ, ਪਰ ਬੋਰਡ ਦੇ ਪੇਪਰ 'ਚ ਜਾ ਕੇ ਉਹ ਨਰਵਸ ਹੋ ਜਾਂਦਾ।
ਨਰਵਸ ਹੋ ਜਾਂਦਾ।
ਹੈ ਨਾ, ਇੱਥੇ ਉਹ ਚੀਜ਼ ਬਿਲਕੁਲ ਖਤਮ ਹੋ ਜਾਂਦੀ ਹੈ। ਅਸੀਂ ਤਿੰਨ ਵਾਰ ਪੇਪਰ ਲੈਂਦੇ ਹਾਂ ਸਾਲ 'ਚ ਇਹ, ਇੱਕ ਵਾਰ ਜੁਲਾਈ 'ਚ, ਇੱਕ ਵਾਰ ਅਗਸਤ 'ਚ, ਇੱਕ ਵਾਰ ਦਸੰਬਰ 'ਚ।
ਇਹ ਤਾਂ ਤੁਸੀਂ ਗੱਲ ਕੀਤੀ, ਜਿਹੜੇ ਤੁਸੀਂ ਪੇਪਰ ਲੈ ਰਹੇ ਹੋ ਇਸ ਵਾਰ ਕਿੱਥੇ ਲੈ ਰਹੇ ਹੋ, ਕਿਹੜੇ ਇੰਸਟੀਚਿਊਟ ਤੋਂ ਚੁਣਿਆ?
ਹਾਂਜੀ, ਇਸ ਵਾਰ ਅਸੀਂ ਸੈਂਟੀਨਲ ਇੰਟਰਨੈਸ਼ਨਲ ਸਕੂਲ 'ਚ ਇਹ ਪੇਪਰ ਲੈ ਰਹੇ ਹਾਂ। ਇਹਦੀ ਰਜਿਸਟ੍ਰੇਸ਼ਨ 20 ਤਰੀਕ ਤੱਕ ਚੱਲਣੀ ਆ ਤੇ 24, 25, 30 ਦਸੰਬਰ ਨੂੰ ਇਹ ਪੇਪਰ ਹੋਣੇ ਨੇ, 3 ਦਿਨ। ਇਹਨਾਂ ਵਿੱਚ ਜਿਹੜੇ ਤਿੰਨ ਮੇਨ ਸਬਜੈਕਟਸ ਹੁੰਦੇ ਨੇ ਬੱਚਿਆਂ ਦੇ, 9th 10th ਦਾ ਹੈਗਾ ਇਹਦੇ ਵਿੱਚ ਸਾਇੰਸ, ਮੈਥ, ਇੰਗਲਿਸ਼। ਜਿਹੜੇ ਵੱਡੀਆਂ ਕਲਾਸਿਸ ਨੇ ਉਹਨਾਂ ਵਿੱਚ ਜਿਵੇਂ ਫਿਜ਼ਿਕਸ, ਕੈਮਿਸਟਰੀ, ਬਾਇਓ, ਮੈਥ ਇਹ ਹੋ ਗਏ, ਇਕਨੋਮਿਕਸ, ਅਕਾਊਂਟਸ ਇਹ ਪਲੱਸ 1 ਪਲੱਸ 2 ਦੇ ਹੋ ਗਏ।
ਇੱਕ ਨਾ ਹੁਣ ਆਪਾਂ ਇੰਟਰਵਿਊ ਖਤਮ ਕਰਨ ਲੱਗੇ ਹਾਂ, ਇੱਕ ਮੈਂ ਤੁਹਾਡੇ ਤੋਂ ਕੁਐਸਚਨ ਪੁੱਛ ਰਿਹਾ ਬੱਚਿਆਂ ਬਾਰੇ। ਬੱਚੇ ਬਰਡਨ ਲੈ ਲੈਂਦੇ ਨੇ ਦਿਮਾਗ ਤੇ ਜ਼ਿਆਦਾ, ਕਿੱਦਾਂ ਮੈਨੇਜ ਕਰਦੇ ਉਹਨਾਂ ਨੂੰ? ਕਈ ਵਾਰੀ ਸਮਝ ਵੀ ਉਹਨਾਂ ਨੂੰ ਬੌਂਦਲ ਜਿਹੇ ਜਾਂਦੇ ਨੇ, ਆਪਾਂ ਪੰਜਾਬੀ 'ਚ ਕਹਿ ਲਈਏ।
ਹਾਂਜੀ ਹਾਂਜੀ, ਬਿਲਕੁਲ।
ਕਿੱਦਾਂ ਮੈਨੇਜ ਕਰਦੇ ਉਹਨਾਂ ਨੂੰ? ਬੱਚਿਆਂ ਨੂੰ ਕਨਫਿਊਜ਼ ਹੋ ਜਾਂਦੇ ਨੇ ਕਾਫੀ ਆਹ ਟਾਈਮ ਦੇ ਵਿੱਚ ਆ ਕੇ।
ਇਹ ਟਾਈਮ ਦੇ ਵਿੱਚ ਤਾਂ ਨਾ ਸਰ ਮੈਂ ਤੁਹਾਨੂੰ ਦੱਸਾਂ, ਬਹੁਤ ਜ਼ਰੂਰੀ ਹੁੰਦਾ ਟੀਚਰਸ ਲਈ, ਸਕੂਲ ਟੀਚਰ ਲਈ, ਟਿਊਸ਼ਨ ਟੀਚਰ ਲਈ, ਪੇਰੈਂਟਸ ਲਈ, ਬੱਚਿਆਂ ਲਈ ਵੀ ਇਹਨਾਂ 'ਚ ਕਮਿਊਨੀਕੇਸ਼ਨ ਬਹੁਤ ਸਟਰੋਂਗ ਹੋਣੀ ਚਾਹੀਦੀ ਹੈ ਇਹ ਟਾਈਮ 'ਚ, ਆਹ ਜਿਹੜੇ 2 ਮਹੀਨੇ ਹੁੰਦੇ ਨੇ। ਦੇਖੋ, ਪੇਪਰ ਨੇੜੇ ਆ ਜਾਂਦੇ ਨੇ, ਬੱਚਿਆਂ 'ਚ ਇੱਕ ਤਾਂ ਸਿਲੇਬਸ ਦੀ ਟੈਨਸ਼ਨ ਹੁੰਦੀ ਹੈ, ਰਿਵੀਜ਼ਨ ਦੀ ਟੈਨਸ਼ਨ ਹੁੰਦੀ ਹੈ, ਬਹੁਤ ਚੀਜ਼ਾਂ ਹੋ ਜਾਂਦੀਆਂ ਨੇ। ਉੱਥੇ ਨਾ ਮਤਲਬ ਹੁਣ ਥਕਾਵਟ ਭੁੱਲਣੀ ਪੈਂਦੀ ਹੈ ਸਾਰਿਆਂ ਨੂੰ ਵੀ ਥੱਕਣਾ ਕੀ ਹੁੰਦਾ ਇਹ ਤਾਂ ਭੁੱਲਣਾ ਹੀ ਪੈਂਦਾ, ਤਾਂ ਕਿਤੇ ਜਾ ਕੇ ਬੱਚਿਆਂ ਨੂੰ ਆਪਾਂ ਸਮੂਥਲੀ ਉੱਥੇ ਤੱਕ ਲਿਜਾ ਸਕਦੇ ਹੁੰਦੇ ਹਾਂ। ਹੁਣ ਜਿਵੇਂ ਮੈਂ ਤੁਹਾਨੂੰ ਦੱਸਦਾ, ਹੁਣ ਮੈਂ ਵੈਸੇ ਅਨਾਉਂਸ ਵੀ ਕਰਨਾ ਇੱਥੇ, ਹੁਣ ਸਾਡਾ ਜਿਹੜਾ ਇੰਸਟੀਚਿਊਟ ਹੈਗਾ ਸਵੇਰੇ 5:30 ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਖੁੱਲ੍ਹਾ ਹੋਇਆ ਕਰੂਗਾ ਤੇ ਮੈਂ ਆਪ ਖੁਦ 24 ਘੰਟੇ ਬੱਚਿਆਂ ਲਈ ਅਵੇਲੇਬਲ ਹਾਂ, ਚਾਹੇ ਰਾਤ ਦੇ 2 ਵਜੇ ਨੇ, ਚਾਹੇ 5 ਵਜੇ, ਚਾਹੇ 10 ਵਜੇ, ਜਦੋਂ ਮਰਜ਼ੀ ਮੈਨੂੰ ਬੱਚਾ ਫੋਨ ਕਰ ਸਕਦਾ। ਉਹਨੂੰ ਕੋਈ ਮੋਰਲ ਸਪੋਰਟ ਚਾਹੀਦੀ ਆ ਜਾਂ ਉਹਨੂੰ ਕੋਈ ਪੜ੍ਹਨ 'ਚ ਪ੍ਰੋਬਲਮ ਲੱਗ ਰਹੀ ਹੈ, ਕੁਐਸਚਨ ਨਹੀਂ ਸਮਝ ਲੱਗ ਰਿਹਾ, ਜਦੋਂ ਮਰਜ਼ੀ ਮੈਨੂੰ ਪੁੱਛ ਸਕਦਾ। ਮਤਲਬ ਇੰਨਾ ਤਾਂ ਕਸ਼ਟ ਕਰਨਾ ਹੀ ਪੈਂਦਾ ਹੁੰਦਾ ਜੇ ਆਪਾਂ ਬੱਚਿਆਂ ਨੂੰ ਸਹੀ ਚਲਾਉਣਾ ਹੈ ਨਾ, ਐਂਡ ਤੱਕ ਲੈ ਕੇ ਜਾਣਾ। ਆਹ ਟਾਈਮ ਤਾਂ ਬਹੁਤ ਨਾਜ਼ੁਕ ਹੁੰਦਾ।
ਹੁਣ ਜਿਵੇਂ ਡੇਟ ਸ਼ੀਟ ਵੀ ਜਾਰੀ ਚੁੱਕੀ ਹੈ ਸੀਬੀਐਸਈ ਦੀ, ਹੈ ਨਾ? ਟਾਈਮ ਵੀ ਬਹੁਤ ਥੋੜਾ, ਤੇ ਬੱਚਿਆਂ ਨੂੰ ਕਦ ਤੋਂ ਸਟਾਰਟ ਕਰਨੀ ਚਾਹੀਦੀ ਹੈ ਟਿਊਸ਼ਨ ਜਿਹੜੀ ਹੈਗੀ?
ਸਰ ਦੇਖੋ, ਅਸੀਂ ਤਾਂ ਇਹ ਪ੍ਰੈਫਰ ਕਰਦੇ ਹੁੰਦੇ ਹਾਂ ਕਿ ਸਾਲ ਦੇ ਸ਼ੁਰੂ 'ਚ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਸੀਬੀਐਸਈ ਨੇ ਜਿਹੜਾ ਸਿਲੇਬਸ ਇੱਕ ਸਾਲ ਦਾ ਬਣਾਇਆ, ਉਹ ਇਹ ਸੋਚ ਕੇ ਬਣਾਇਆ ਕਿ ਬੱਚਾ ਪੂਰਾ ਇੱਕ ਸਾਲ ਉਹਨੂੰ ਪੜ੍ਹੇ ਤਾਂ ਉਹ 100 ਮਾਰਕਸ ਸਕੋਰ ਕਰਦਾ ਹੈ ਨਾ। ਬਸ ਇਹ ਹੁੰਦਾ ਜਿਹੜੇ ਬੱਚੇ ਲੇਟ ਲੱਗਦੇ ਨੇ, ਉਹਨਾਂ ਨੂੰ ਮਿਹਨਤ ਉਨੀ ਓ ਜ਼ਿਆਦਾ ਕਰਨੀ ਪੈਂਦੀ ਹੈ।
ਇਹ ਹੋ ਜਾਂਦਾ। ਵੈਸੇ ਸਾਡੇ ਅਕੋਰਡਿੰਗ ਤਾਂ ਸ਼ੁਰੂਆਤ 'ਚ ਲੱਗਣਾ ਠੀਕ ਰਹਿੰਦਾ, ਪਰ ਹਲੇ ਵੀ ਇਹ ਹੈਗਾ, ਅਸੀਂ ਹੁਣ ਜਨਵਰੀ 'ਚ ਇੱਕ ਕ੍ਰੈਸ਼ ਕੋਰਸ ਦਿੰਦੇ ਹੁੰਦੇ ਹਾਂ, ਉਹਦੇ 'ਚ ਅਸੀਂ ਪੂਰਾ ਸਿਲੇਬਸ ਉਹਨਾਂ ਨੂੰ ਬੱਚਿਆਂ ਨੂੰ ਰਿਵਾਈਜ਼ ਕਰਾਉਂਦੇ ਹਾਂ ਇੰਪੋਰਟੈਂਟ ਕੁਐਸਚਨਸ ਦੇ ਨਾਲ, ਉਹ ਵੀ ਬੱਚਾ ਜੁਆਇਨ ਕਰ ਸਕਦਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਰਾਲਾ ਸ਼ਹਿਰ ਵਾਸੀਆਂ ਨੂੰ, ਆਲੇ ਦੁਆਲੇ ਦੇ ਮਾਪਿਆਂ ਨੂੰ ਵੀ ਹੁਣ ਕਿੱਦਾਂ ਜੇ ਪੇਪਰ ਨੇੜੇ ਆ ਗਏ, ਹਜੇ ਵੀ ਤੁਹਾਡੇ ਕੋਲ ਆ ਸਕਦੇ ਨੇ ਜਾਂ ਹੁਣ ਟਾਈਮ ਲੰਘ ਚੁੱਕਿਆ ਹੈ?
ਨਹੀਂ ਸਰ, ਅਸੀਂ ਐਂ ਮਨਾ ਤਾਂ ਨਹੀਂ ਕਰਦੇ ਹੁੰਦੇ, ਕਰਨਾ ਵੀ ਨਹੀਂ ਚਾਹੀਦਾ ਹੁੰਦਾ। ਇਹ ਹੁਣ ਵੀ ਬੱਚੇ ਆ ਸਕਦੇ ਨੇ। ਇੱਕ ਹਲੇ ਉਹਨਾਂ ਕੋਲ 1.5 ਮੰਥ ਹਲੇ ਵੀ ਹੈ, ਹਲੇ ਵੀ ਜਿਹੜੇ ਬੱਚੇ ਲੱਗਦਾ ਆ ਇੰਪਰੂਵ ਕਰ ਸਕਦੇ ਆ, ਚਾਹੇ ਜੋ ਨਹੀਂ ਪਾਸ ਹੋ ਰਹੇ ਹਲੇ ਤਾਂ ਉਹ ਪਾਸ ਵਧੀਆ ਨੰਬਰ ਨਾਲ ਹੋ ਸਕਦੇ ਨੇ, ਵਧੀਆ ਮਤਲਬ 60, 70 ਤੱਕ ਜਾ ਸਕਦੇ ਨੇ। ਜਿਹੜੇ 60, 70 ਤੇ ਹੈਗੇ ਨੇ ਉਹ ਹੋਰ ਵੀ ਅੱਗੇ ਇੰਪਰੂਵ ਕਰ ਸਕਦੇ ਨੇ। 1.5 ਮਹੀਨਾ ਵੀ ਬਹੁਤ ਹੁੰਦਾ ਜੇ ਆਪਾਂ ਸੋਚਿਆ ਜਾਵੇ, ਹੈ ਨਾ? ਉਹਦੇ ਵਿੱਚ ਵੱਧ ਮਿਹਨਤ ਕਰਕੇ ਥੋੜ੍ਹੇ ਜਿਹੇ ਇੰਪੋਰਟੈਂਟ ਜ਼ਿਆਦਾ ਕੁਐਸਚਨਸ ਕਰਵਾ ਕੇ ਉਹਨਾਂ ਨੂੰ ਅਸੀਂ ਕਰਵਾ ਸਕਦੇ ਹਾਂ। ਹੁਣ ਵੀ ਬੱਚੇ ਐਡਮਿਸ਼ਨ ਲੈ ਸਕਦੇ ਨੇ।
ਇਹ ਸਨ ਨਵਜੋਤ ਸਿੰਘ ਸਾਡੇ ਨਾਲ ਕੁਆਂਟਮ ਤੋਂ, ਜਿਨ੍ਹਾਂ ਨੇ ਸਾਨੂੰ ਸਿੱਖਿਆ ਸੰਬੰਧੀ ਜੋ ਜਾਣਕਾਰੀ ਦਿੱਤੀ। ਇਸ ਇੰਸਟੀਚਿਊਟ ਦਾ ਜਿਹੜਾ ਰਿਜ਼ਲਟ ਆ 99% ਦੇ ਨੇੜੇ ਤੇੜੇ ਹੀ ਰਹਿੰਦਾ, ਜੋ ਦੇਖਿਆ ਤੇ ਦੇਖਿਆ ਵੀ ਗਿਆ ਤੇ ਸੁਣਨ ਦੇ ਵਿੱਚ ਵੀ ਹੈ ਕਿ ਰਿਜ਼ਲਟ ਪੱਕਾ ਆਉਂਦਾ। ਹੁਣ ਵੀ ਜੋ ਮਾਪੇ ਸੋਚ ਰਹੇ ਨੇ ਵੀ ਸਾਡੇ ਬੱਚੇ ਵੀਕ ਨੇ ਜਾਂ ਨੰਬਰ ਵੱਧ ਚਾਹੀਦੇ ਨੇ, ਹਜੇ ਵੀ ਐਡਮਿਸ਼ਨ ਕੁਆਂਟਮ ਵਿੱਚ ਲੈ ਸਕਦੇ ਹਨ, ਜੋ ਇਹਨਾਂ ਨੇ ਦੱਸਿਆ। ਬਾਕੀ ਇਹਨਾਂ ਦੇ ਪ੍ਰੀ ਬੋਰਡ ਜਿਹੜੇ ਇਹਨਾਂ ਨੇ ਇੱਕ ਪੇਪਰ ਰੱਖਿਆ ਹੈਗਾ, 24 ਤਰੀਕ ਤੋਂ ਲੈ ਕੇ 30 ਤਰੀਕ ਤੱਕ ਹੋਣੇ ਨੇ, ਉਸ ਸੰਬੰਧੀ ਵੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ 20 ਤਰੀਕ ਤੱਕ ਆਪਣਾ ਰਾਮਾ ਮੰਡੀ ਵਿਖੇ, ਤੇ ਹਜੇ ਵੀ ਤੁਸੀਂ ਆ ਸਕਦੇ ਹੋ। ਮੈਂ ਦਿਨੇਸ਼ ਭਾਰਦਵਾਜ, ਸਮਰਾਲਾ ਤੋਂ।